ਉੱਥੇ ਪਿਆਰ ਹੈ ਨਹੀਂ, ਤੇ ਜਿੱਥੇ ਪਿਆਰ ਹੈ ਉੱਥੇ ਲਾਲਚ ਨੂੰ ਕੋਈ ਥਾਂ ਨਹੀਂ ਹੋਏਗੀ, ਕਿਉਂਕਿ ਰੱਬ ਦਾ ਪਿਆਰਾ ਤਾਂ ਹਮੇਸ਼ਾ ਹੀ ਆਪਣੇ ਦਿਲ ਦੇ ਵਿੱਚ ਇਹੀ ਇੱਛਾ ਪਾਲਦਾ ਹੈ ਕਿ ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਇੱਥੇ ਤਾਂ ਨਿਰਬਾਣ ਕੀਰਤਨ ਗਾਵੋ ਕਰਤੇ ਦਾ ਕਨਸੈਪਟ ਸੀ, ਪਰ ਅੱਜ ਵੇਖੋ ਸਾਨੂੰ ਕਿੱਧਰਲੇ ਪਾਸੇ ਤੋਰਿਆ ਜਾ ਰਿਹਾ। ਚੁਪਹਿਰਿਆਂ ਦੇ ਨਾਂ ਤੇ ਪਖੰਡ ਹੋ ਰਿਹਾ। ਇੱਥੇ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੇ ਤੇ ਕਰਜ਼ਾ ਬੜਾ ਸੀ, ਅਸੀਂ ਉੱਥੇ ਗਏ ਤੇ ਉੱਥੇ ਜਾ ਕੇ ਬਾਬਾ ਦੀਪ ਸਿੰਘ ਜੀ ਨੇ ਸਾਡਾ ਕਰਜ਼ਾ ਜਿਹੜਾ ਹੈ ਉਹ ਲਾਹ ਦਿੱਤਾ। ਮੇਰੇ ਤਨ ਨੂੰ ਕੋਈ ਭੈੜਾ ਰੋਗ ਲੱਗਿਆ ਹੋਇਆ ਸੀ, ਉੱਥੇ ਅਸੀਂ ਜਾ ਕੇ ਚੁਪਹਿਰਾ ਕੱਟਿਆ ਤੇ ਮੇਰੇ ਤਨ ਦੇ ਰੋਗ ਜਿਹੜੇ ਨੇ ਉਹ ਠੀਕ ਹੋ ਗਏ। ਸਾਡੇ ਘਰ ਦੇ ਵਿੱਚ ਕਲੇਸ਼ ਬੜਾ ਸੀ, ਅਸੀਂ ਉੱਥੇ ਜਾਣ ਲੱਗ ਗਏ ਤੇ ਸਾਡੇ ਘਰੋਂ ਕਲੇਸ਼ ਖਤਮ ਹੋ ਗਿਆ। ਸੋ ਇੱਦਾਂ ਦੀਆਂ ਗੱਲਾਂ ਜਿਹੜੀਆਂ ਨੇ ਸਾਡੇ ਵਿੱਚ ਕੀਤੀਆਂ ਜਾਂਦੀਆਂ ਨੇ ਤੇ ਇਸ ਭਾਵਨਾ ਦੇ ਨਾਲ ਲੋਕ ਉੱਥੇ ਜਾਂਦੇ ਨੇ ਬਜਾਏ ਕੁਝ ਸਿੱਖਣ ਦੇ। ਪਰ ਸਤਿਗੁਰੂ ਜੀ ਕਹਿੰਦੇ ਨੇ ਕਿ ਜਿੱਥੇ ਲਾਲਚ ਹੈ ਉੱਥੇ ਪਿਆਰ ਨਹੀਂ ਹੈ। ਪਰ ਵੇਖੋ, ਜਾਂਦੇ ਉੱਥੇ ਲਾਲਚ ਦੀ ਪੂਰਤੀ ਕਰਨ ਨੇ, ਪਰ ਨਾਮ ਇਹਨੂੰ ਪਿਆਰ ਦਾ ਦਿੱਤਾ ਗਿਆ ਕਿ ਅਸੀਂ ਬੜਾ ਗੁਰੂ ਨੂੰ ਪਿਆਰ ਕਰਦੇ। ਪਰ ਜਦੋਂ ਗੱਲ ਸਾਡੇ ਪਿੰਡ ਦੇ ਲੋਕਲ ਗੁਰਦੁਆਰਿਆਂ ਦੀ ਆਉਂਦੀ ਹੈ, ਉੱਥੇ ਪ੍ਰਕਾਸ਼ ਕਰਨ ਵਾਲਾ ਕੇਵਲ ਗ੍ਰੰਥੀ ਸਿੰਘ ਹੁੰਦਾ ਤੇ ਸ਼ਾਮਾਂ ਦੇ ਵੇਲੇ ਸੋਦਰ ਦੀ ਬਾਣੀ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੀ ਸੇਵਾ ਸੰਭਾਲ ਜਦੋਂ ਕਰਦਾ, ਉਹ ਵੀ ਇਕੱਲਾ ਗ੍ਰੰਥੀ ਕਰਦਾ। ਪਰ ਕੀ ਉਸ ਵੇਲੇ ਇਹਨਾਂ ਲੋਕਾਂ ਦੀ ਭਾਵਨਾ ਗੁਰੂ ਦੇ ਨਾਲ ਨਹੀਂ ਜੁੜਦੀ? ਜੇ ਵਾਕਈ ਗੁਰੂ ਨੂੰ ਪਿਆਰ ਕਰਦੇ ਹੋਣ, ਜੇ ਵਾਕਈ ਅਸੀਂ ਗੁਰੂ ਤੇ ਸ਼ਰਧਾ ਰੱਖਦੇ ਹੋਈਏ, ਤੇ ਫਿਰ ਸਾਡੇ ਲੋਕਲ ਗੁਰਦੁਆਰਿਆਂ ਦੇ ਵਿੱਚ ਸੇਵਾਦਾਰਾਂ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ। ਪਰ ਉੱਥੇ ਕੇਵਲ ਤੇ ਕੇਵਲ ਇਕੱਲਾ ਗ੍ਰੰਥੀ ਸਿੰਘ ਹੈ। ਪਰ ਦੂਜੇ ਪਾਸੇ ਵੇਖੀਏ ਆਪਾਂ, ਜਿੱਥੇ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੀਆਂ ਸੁੱਖਣਾ ਪੂਰੀਆਂ ਹੁੰਦੀਆਂ ਨੇ, ਸਾਡੇ ਕਰਜ਼ੇ ਲਹਿ ਗਏ, ਸਾਡੇ ਕੈਂਸਰ ਦੇ ਰੋਗ ਠੀਕ ਹੋ ਗਏ, ਤੇ ਉਧਰ ਨੂੰ ਲੋਕਾਂ ਦੀਆਂ ਵਹੀਰਾਂ।